ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ? Everyday Punjab ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮੈਂ ਹਾਂ ਜੀ ਬਲਵਿੰਦਰ ਕੌਰ। ਤੇ ਫਰੈਂਡਸ, ਸੌਰੀ, ਕਾਫੀ ਦਿਨਾਂ ਤੋਂ ਵਲੌਗ ਜਿਹੜੇ ਮੈਂ ਨਹੀਂ ਮਤਲਬ ਤੁਹਾਡੇ ਤੱਕ ਪਹੁੰਚਾ ਸਕੀ, ਕਿਉਂਕਿ ਮੈਂ ਬਿਮਾਰ ਹੋ ਗਈ ਫਰੈਂਡਸ। ਤੀਆਂ ਦਾ ਤਿਉਹਾਰ ਮਨਾਉਣ ਤੋਂ ਬਾਅਦ ਨਾ ਗਰਮ ਸਰਦ ਜਿਹੀ ਹੋ ਗਈ, ਕਿਉਂਕਿ ਨੱਚ ਨੱਚ ਕੇ ਗਰਮੀ ਆਉਂਦੀ ਸੀ ਜੀ, ਤੇ ਉਹਦੇ ਨਾਲ ਪਾਣੀ ਵਗੈਰਾ ਪੀ ਲਿਆ, ਕਿਉਂਕਿ ਦੋ ਪ੍ਰੋਗਰਾਮ ਸੀਗੇ ਆਪਣੇ, ਠੀਕ ਹੈ। ਇੱਕ ਤਾਂ ਆਪਾਂ ਆਪਣੀ ਗਲੀ ਦੇ ਵਿੱਚ ਹੀ ਪ੍ਰੋਗਰਾਮ ਕਰਿਆ ਸੀ ਜੀ, ਇੱਕ ਮੇਰੀ ਜਠਾਣੀ ਨੇ ਕਰਿਆ ਸੀ, ਆਪਾਂ ਉੱਧਰ ਵੀ ਚਲੇ ਗਏ ਸੀਗੇ। ਬਸ ਬਾਕੀ ਘਰ ਦੇ ਕੰਮ ਕਾਰ ਭੱਜ ਦੌੜ ਇਸ ਤਰ੍ਹਾਂ ਹੀ ਲੱਗੀ ਰਹਿੰਦੀ ਆ, ਉਹਦੇ ਕਰਕੇ ਨਾ ਮੈਂ ਬਿਮਾਰ ਹੋ ਗਈ। ਹੁਣ ਵੀ ਤੁਹਾਨੂੰ ਪਤਾ ਹੀ ਲੱਗ ਰਿਹਾ ਉਹ ਮੇਰਾ ਗਲਾ ਬਹੁਤ ਜ਼ਿਆਦਾ ਖਰਾਬ ਆ, ਤਿੰਨ ਦਿਨਾਂ ਤੋਂ ਬੁਖਾਰ ਕਾਫੀ ਜ਼ਿਆਦਾ ਹੋ ਰਿਹਾ। ਹੁਣ ਮੈਨੂੰ ਥੋੜ੍ਹਾ ਜਿਹਾ ਠੀਕ ਲੱਗਿਆ, ਮੈਂ ਕਿਹਾ ਚਲੋ ਵੀ ਮੈਂ ਵਲੋਗ ਜਿਹੜੇ ਹੈਗੇ ਆ ਐਡਿਟ ਕਰਕੇ ਤੁਹਾਡੇ ਤੱਕ ਪਹੁੰਚਾ ਦੇਵਾਂ। ਅਤੇ ਲਓ ਜੀ, ਇੱਥੇ ਮੈਂ ਕੱਟ ਰਹੀ ਹਾਂ ਜੀ ਭਿੰਡੀਆਂ, ਠੀਕ ਹੈ ਜੀ, ਭਿੰਡੀਆਂ ਦੀ ਸਬਜ਼ੀ ਬਣਾ ਰਹੀ ਹਾਂ। ਅਤੇ ਇਹਦੇ ਵਿੱਚ ਹੀ ਮੈਂ ਕੱਟ ਰਹੀ ਹਾਂ ਹਰੀਆਂ ਮਿਰਚਾਂ। ਅਤੇ ਹਰੀਆਂ ਮਿਰਚਾਂ ਜਿਹੜੀਆਂ ਹੈਗੀਆਂ ਮੈਂ ਅਲੱਗ ਨਹੀਂ ਕੱਟਦੀ ਹੁੰਦੀ, ਜਦੋਂ ਵੀ ਮੈਂ ਮਤਲਬ ਕੋਈ ਵੀ ਸੁੱਕੀ ਸਬਜ਼ੀ ਬਣਾਵਾਂ ਨਾ, ਤਾਂ ਹਰੀਆਂ ਮਿਰਚਾਂ ਉਹਦੇ ਵਿੱਚ ਹੀ ਕੱਟ ਦਿੰਦੀ ਹੁੰਦੀ ਹਾਂ। ਸੋ ਬਸ ਫਟਾਫਟ ਜਿਹੜਾ ਹੈਗਾ ਸੀ ਮੈਂ ਲੱਗੀ ਹੋਈ ਸੀਗੀ, ਅਤੇ ਬਾਕੀ ਅੰਦਰ ਬੈਠ ਕੇ ਕੱਟ ਲਏ ਸੀ ਜੀ ਆਪਾਂ ਹੈ ਨਾ ਸਬਜ਼ੀ ਵਗੈਰਾ ਤਾਂ ਏ ਸੀ 'ਚ। ਅਤੇ ਫਿਰ ਰੂਮ ਦੇ ਵਿੱਚ ਕਿਚਨ 'ਚ ਆ ਗਈ ਸੀਗੀ, ਮੈਂ ਪਿਆਜ਼ ਕੱਟਣ ਲੱਗ ਗਈ, ਕਿਉਂਕਿ ਫਿਰ ਨਾ ਉੱਥੇ ਮਤਲਬ ਪਿਆਜ਼ਾਂ ਦੀ ਸਮੈਲ ਹੋ ਜਾਂਦੀ ਹੈ ਸਾਰੇ ਕਮਰੇ 'ਚ, ਤਾਂ ਕਰਕੇ। ਅਤੇ ਫਟਾਫਟ ਪਿਆਜ਼ ਕੱਟ ਰਹੇ ਹਾਂ। ਟਾਈਮ ਫਰੈਂਡਸ ਇਹ ਸਵੇਰ ਦਾ ਹੀ ਆ, ਸਵੇਰ ਵੇਲੇ ਬਣਾ ਰਹੀ ਹਾਂ ਮੈਂ, ਠੀਕ ਹੈ ਜੀ, ਕਿਉਂਕਿ ਅੱਜ ਆਪਾਂ ਜਾਣਾ ਗਾ ਦੀਦੀ ਕੇ, ਅਤੇ ਦੀਦੀ ਕੇ ਸੰਧਾਰਾ ਲੈਣ, ਸੰਧਾਰਾ ਦੇਣ ਵਾਸਤੇ ਜਾਣਾ ਗਾ ਜੀ। ਅਤੇ ਸਰਦਾਰ ਜੀ ਕਹਿੰਦੇ ਫਟਾਫਟ ਕੰਮ ਕਰ ਲਓ, ਅਤੇ ਬਸ ਫਟਾਫਟ ਮੈਂ ਆਪਣਾ ਜਿਹੜਾ ਹੈਗਾ ਕਿਚਨ ਦਾ ਕੰਮ ਫਿਨਿਸ਼ ਕਰ ਰਹੀ ਹਾਂ। ਅਤੇ ਉਸ ਤੋਂ ਪਹਿਲਾਂ ਬਰਤਨ ਵਗੈਰਾ, ਚਾਹ ਵਗੈਰਾ ਹੈ ਨਾ ਬਣਾ ਕੇ ਜਿਹੜਾ ਹੈਗਾ ਬਰਤਨ ਸਾਫ਼ ਕਰ ਦਿੱਤੇ ਸੀ। ਅਤੇ ਮਤਲਬ ਦੇਖੋ ਕਿਚਨ ਦੀ ਕਲੀਨਿੰਗ ਕਰ ਦਿੱਤੀ, ਇੱਧਰ ਬਰਤਨ ਵਗੈਰਾ ਵੀ ਸਾਫ਼ ਕਰ ਦਿੱਤੇ ਨੇ। ਇਸ ਤੋਂ ਪਹਿਲਾਂ ਮੈਂ ਕੱਪੜੇ ਵੀ ਵਾਸ਼ ਜਿਹੜੇ ਕਰ ਦਿੱਤੇ ਆ, ਬਸ ਸੁੱਕਣੇ ਪਾਉਣੇ ਬਾਕੀ ਨੇ। ਮੈਂ ਕਿਹਾ ਚਲੋ ਫੇਰ ਪਾ ਕੇ ਆਉਂਗੀ, ਪਹਿਲਾਂ ਮੈਂ ਜਿਹੜੇ ਹੈਗੇ ਸਬਜ਼ੀ ਦੀ ਤਿਆਰੀ ਕਰਦਾ, ਫਟਾਫਟ ਸਬਜ਼ੀ ਬਣਾ ਲਾਂ। ਲਓ ਜੀ, ਕੜਾਹੀ ਰੱਖ ਦਿੱਤੀ ਆ ਅਤੇ ਦੱਸਦੇ ਹਾਂ ਜੀ ਅੱਜ ਤੁਹਾਨੂੰ ਮੈਂ ਜਿਹੜੀ ਕਿਹੜੇ ਤਰੀਕੇ ਨਾਲ ਜਿਹੜੀ ਸਬਜ਼ੀ ਬਣਾਉਣੀ ਆ। ਲੰਬੇ ਲੰਬੇ ਪਿਆਜ਼ ਕੱਟੂੰਗੀ, ਠੀਕ ਆ, ਤਿੰਨ ਤੋਂ ਚਾਰ ਮੀਡੀਅਮ ਪਿਆਜ਼ ਲਏ ਨੇ ਮੈਨੇ। ਗਰਮੀ ਵੀ ਬਹੁਤ ਜ਼ਿਆਦਾ ਹੋਈ ਪਈ ਹੈਗੀ, ਅਤੇ ਮਾੜਾ ਜਿਹਾ ਮਤਲਬ ਏ ਸੀ 'ਚ ਜਾ ਕੇ ਫਰੈਂਡਸ ਆਰਾਮ ਆਉਂਦਾ ਗਾ। ਫਟਾਫਟ ਐਂ ਹੁੰਦਾ ਵੀ ਫਟਾਫਟ ਕੰਮ ਕਰੀਏ ਅਤੇ ਫਟਾਫਟ ਅੰਦਰ ਜਾਈਏ, ਠੀਕ ਹੈ ਜੀ। ਅਤੇ ਬਸ ਫਟਾਫਟ ਮੈਂ ਪਿਆਜ਼ ਕੱਟ ਰਹੀ ਹਾਂ। ਉੱਧਰਲੀ ਸਾਈਡ ਮੈਂਨੇ ਕੜਾਹੀ ਰੱਖ ਦਿੱਤੀ ਹੈ ਅਤੇ ਨਾਲ ਹੀ ਪਾਉਂਗੀ ਮੈਂ ਤੇਲ। ਜਦ ਤੱਕ ਆਪਣਾ ਤੇਲ ਗਰਮ ਹੋਊਗਾ ਜੀ, ਉਦੋਂ ਤੱਕ ਆਪਾਂ ਪਿਆਜ਼ ਵਗੈਰਾ ਕੱਟ ਲਾਂਗੇ ਜੀ। ਮੈਂ ਜਿਹੜੀ ਸਬ ਭਿੰਡੀਆਂ ਦੀ ਸਬਜ਼ੀ ਦੇ ਵਿੱਚ ਪਿਆਜ਼, ਠੀਕ ਹੈ ਜੀ, ਅਤੇ ਹਰੀ ਮਿਰਚ ਅਤੇ ਟਮਾਟਰ, ਤਿੰਨ ਚੀਜ਼ਾਂ ਪਾਉਣੀ। ਕਈ ਇਹਦੇ ਵਿੱਚ ਲਸਣ ਵੀ ਪਾ ਦਿੰਦੇ, ਬਟ ਨਹੀਂ, ਮੈਨੂੰ ਲੱਗਦਾ ਵੀ ਬਹੁਤ ਘੱਟ ਲੋਕ ਪਾਉਂਦੇ ਹੋਣਗੇ ਲਸਣ। ਕਿਹੜੇ ਕਿਹੜੇ ਪਾਉਂਦੇ ਜ਼ਰੂਰ ਦੱਸਿਓ। ਬਾਕੀ ਇਸੇ ਤਰੀਕੇ ਨਾਲ ਹੀ ਹੈ ਨਾ ਜਿਹੜੀ ਸਬਜ਼ੀ ਬਣਦੀ ਹੈ, ਕਾਫੀ ਜ਼ਿਆਦਾ ਟੇਸਟੀ ਸਬਜ਼ੀ ਬਣੀ ਸੀਗੀ। ਲਓ ਜੀ, ਪਿਆਜ਼ ਵਗੈਰਾ ਕੱਟ ਲਏ ਨੇ ਅਤੇ ਇੱਧਰ ਆਪਣਾ ਤੇਲ ਵੀ ਗਰਮ ਹੋ ਗਿਆ।
ਤੇਲ ਦੇ ਵਿੱਚ ਸਭ ਤੋਂ ਪਹਿਲਾਂ ਪਾਇਆ ਜੀ ਮੈਂ ਜੀਰਾ। ਲਓ ਜੀ, ਉਸ ਤੋਂ ਬਾਅਦ ਇਹਦੇ ਵਿੱਚ ਪਾ ਦਿੱਤੇ ਨੇ ਪਿਆਜ਼। ਭਿੰਡੀਆਂ ਦੀ ਸਬਜ਼ੀ ਤਕਰੀਬਨ ਸਾਰਿਆਂ ਨੂੰ ਪਸੰਦ ਆ ਜੀ, ਸਾਰੇ ਖੁਸ਼ ਹੋ ਕੇ ਖਾ ਲੈਂਦੇ ਆ। ਲਓ ਜੀ, ਇਸ ਤੋਂ ਬਾਅਦ ਜਿਹੜੇ ਹੈਗੇ ਨਾਲ ਦੀ ਨਾਲ ਇਹਦੇ ਵਿੱਚ ਮੈਂਨੇ ਐਡ ਕਰ ਦਿੱਤੀਆਂ ਨੇ ਆਹ ਭਿੰਡੀਆਂ, ਅਤੇ ਇੱਕ ਭਿੰਡੀ ਬਚ ਗਈ ਸੀ ਜੀ ਵਿੱਚ, ਆਪਾਂ ਉਹ ਵੀ ਕਟਿੰਗ ਕਰ ਦਿੱਤੀ ਹੈ। ਦੋ ਬਚ ਗਈਆਂ ਸੀ, ਉਹ ਵੀ ਆਪਾਂ ਕਟਿੰਗ ਕਰ ਦਿੱਤੀ ਹੈ ਅਤੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਕਰਾਂਗੇ ਜੀ ਮਿਕਸ। ਬਸ ਇਹਨੂੰ ਮੈਂ ਫਰਾਈ ਕਰੂੰਗੀ, ਜਦੋਂ ਹਾਫ ਫਰਾਈ ਹੋ ਗਈ ਨਾ, ਉਦੋਂ ਇਹਦੇ ਵਿੱਚ ਮੈਂ ਟਮਾਟਰ ਪਾਉਂਗੀ। ਪਹਿਲਾਂ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਮੈਂ ਭੁੰਨ ਲੂੰਗੀ। ਲਓ ਜੀ, ਇਹਦੇ ਵਿੱਚ ਇੱਕ ਪਾ ਦਿੱਤਾ ਮੈਂਨੇ ਨਿੰਬੂ, ਅੱਧਾ ਨਿੰਬੂ ਨਿਚੋੜਿਆ ਮੈਂਨੇ, ਅਤੇ ਬੀ ਗਿਰ ਗਿਆ ਸੀ ਫਰੈਂਡਸ, ਉਹ ਮੈਂ ਕੱਢਦੀ ਹਾਂ ਇਹਦੇ ਵਿੱਚੋਂ, ਕਿਉਂਕਿ ਨਾ ਇਸ ਤਰ੍ਹਾਂ ਮਤਲਬ ਮੈਂ ਇਹਦੇ ਵਿੱਚ ਪਾਉਣੀ ਪਾਉਣੀ ਹੁੰਦੀ ਆ ਫਰੈਂਡਸ ਨਿੰਬੂ, ਅਤੇ ਇੱਕ ਤਾਂ ਇਹਦਾ ਟੇਸਟ ਵਧੀਆ ਹੋ ਜਾਂਦਾ, ਦੂਸਰਾ ਜਿਹੜਾ ਹੈਗਾ ਵੀ ਚਿਪਕਦੀਆਂ ਨਹੀਂ ਹੈਗੀਆਂ। ਜਿਵੇਂ ਆਪਾਂ ਕਹਿ ਦਿੰਦੇ ਵੀ ਭਿੰਡੀਆਂ ਕਈ ਵਾਰੀ ਲਾਲਾਂ ਜਿਹੀਆਂ ਛੱਡ ਜਾਂਦੀਆਂ ਨੇ, ਇਸ ਤਰ੍ਹਾਂ ਦੇ ਨਹੀਂ ਕੋਈ ਪ੍ਰੋਬਲਮ ਆਉਂਦੀ ਹੈਗੀ, ਠੀਕ ਹੈ। ਇਸ ਲਈ ਮੈਂ ਇਹਦੇ ਵਿੱਚ ਅੱਧਾ ਨਿੰਬੂ ਜਿਹੜਾ ਐਡ ਕੀਤਾ। ਲਓ ਜੀ, ਦੂਸਰੀ ਸਾਈਡ ਮੈਂਨੇ ਛਾਣ ਲਿਆ ਜੀ ਆਟਾ, ਨਾਲ ਨਾਲ ਆਪਾਂ ਸਬਜ਼ੀ ਬਣਾਈ ਜਾਵਾਂਗੇ ਜੀ, ਮਤਲਬ ਸਬਜ਼ੀ ਦੇਖੀ ਜਾਵਾਂਗੇ ਹੈ ਨਾ, ਨਾਲ ਨਾਲ ਆਪਾਂ ਆਟਾ ਵੀ ਗੁੰਨ ਦਾਂਗੇ, ਠੀਕ ਹੈ ਜੀ। ਇਸੇ ਤਰ੍ਹਾਂ ਮੈਂ ਜਿਹੜੇ ਹੈਗਾ ਕਿਚਨ ਦੇ ਵਿੱਚ ਜੇ ਇੱਕ ਅੱਧਾ ਕੰਮ ਕਰਦੇ ਅਤੇ ਨਾਲ ਦੂਸਰਾ ਕੰਮ ਵੀ ਆਪਾਂ ਕਰਦੇ ਰਹਿੰਦੇ ਹਾਂ। ਲਓ ਜੀ, ਫਟਾਫਟ ਆਟਾ ਗੁੰਨਾਂਗੇ, ਠੀਕ ਆ, ਨਾਲ ਨਾਲ ਆਪਾਂ ਆਪਣੀ ਸਬਜ਼ੀ ਵੀ ਦੇਖੀ ਜਾਵਾਂਗੇ ਜੀ। ਲਓ ਜੀ, ਆਟਾ ਵਗੈਰਾ ਗੁੰਨ ਲਿਆ ਹੈਗਾ ਅਤੇ ਉੱਧਰ ਮੇਰੀ ਸਬਜ਼ੀ ਵੀ ਫਰੈਂਡਸ ਫਰਾਈ ਹੋ ਗਈ ਆ, ਟਮਾਟਰ ਵਗੈਰਾ ਮੈਂਨੇ ਐਡ ਕਰ ਦਿੱਤੇ ਸੀ ਉਹਦੇ ਵਿੱਚ। ਅਤੇ ਹੁਣ ਮੈਂ ਇਹਦੇ ਵਿੱਚ ਪਾਉਂਗੀ ਜੀ ਮਸਾਲੇ, ਨਮਕ, ਮਿਰਚ, ਹਲਦੀ, ਠੀਕ ਆ। ਬੇਸਿਕ ਮਸਾਲੇ ਜਿਹੜੇ ਆਮ ਹਰ ਸਬਜ਼ੀ ਦੇ ਵਿੱਚ ਐਡ ਹੁੰਦੇ ਆ, ਅਤੇ ਆਮ ਮਤਲਬ ਹਰ ਤਰੀਕਾ ਮਤਲਬ ਨਾ ਇਸੇ ਤਰ੍ਹਾਂ ਹੀ ਮੈਂ ਸਬਜ਼ੀ ਬਣਾਉਣੀ ਹੁੰਦੀ ਹਾਂ ਸਿੰਪਲ ਜੀ, ਮਤਲਬ ਸਿੰਪਲ ਮਸਾਲੇ, ਕੋਈ ਵੀ ਜ਼ਿਆਦਾ ਮਸਾਲੇ ਐਡ ਨਹੀਂ ਕਰਦੀ ਕਿਉਂਕਿ ਕਿਸੇ ਨੂੰ ਪਸੰਦ ਨਹੀਂ ਹੈਗੇ ਜ਼ਿਆਦਾ ਮਸਾਲੇ, ਸਿਹਤ ਲਈ ਆਪਣੇ ਖਰਾਬ ਹੀ ਹੁੰਦੇ ਆ। ਇਸ ਲਈ ਨਮਕ, ਮਿਰਚ, ਹਲਦੀ ਤਿੰਨ ਚੀਜ਼ਾਂ ਐਡ ਕੀਤੀਆਂ ਨੇ। ਹਾਂ ਜੀ, ਕਦੇ ਐਵੇਂ ਹੋ ਜਾਂਦਾ ਵੀ ਸਪੈਸ਼ਲ ਬਣਾਉਣੀ ਆ ਤਾਂ ਕਦੇ ਕਦਾਈ ਜਿਹੜਾ ਹੈਗਾ ਆਪਾਂ ਮਸਾਲੇ ਵਗੈਰਾ ਪਾ ਲੈਂਦੇ ਹਾਂ। ਲਓ ਜੀ, ਗੈਸ ਆਪਾਂ ਇੱਧਰੋਂ ਬੰਦ ਕਰ ਦਿੱਤਾ, ਤੁਸੀਂ ਕਹੋਗੇ ਹੁਣ ਉੱਧਰ ਹੀ ਦੂਸਰੀ ਸਾਈਡ ਮੈਂਨੇ ਗੈਸ ਨਾ ਬੰਦ ਔਨ ਕਰਕੇ ਸਿੰਮ 'ਤੇ ਮੈਂ ਸਬਜ਼ੀ ਰੱਖੀ ਆ, ਤਾਂ ਕਿ ਜਿਹੜੇ ਆਪਾਂ ਮਸਾਲੇ ਪਾਏ ਆ ਉਹ ਚੰਗੀ ਤਰ੍ਹਾਂ ਦੇ ਨਾਲ ਪੱਕ ਜਾਣ ਅਤੇ ਸਬਜ਼ੀ ਆਪਣੀ ਰੈਡੀ ਹੋ ਜੂਗੀ ਜੀ। ਅਤੇ ਇੱਧਰ ਦੂਸਰੀ ਸਾਈਡ ਮੈਂਨੇ ਗੈਸ ਰੱਖ ਲਿਆ, ਗੈਸ ਦੇ ਉੱਤੇ ਸੋਰੀ ਤਵਾ ਰੱਖ ਲਿਆ ਜੀ। ਤਵਾ ਆਪਣਾ ਥੋੜ੍ਹਾ ਜਿਹਾ ਮੋਟਾ, ਹੁਣ ਟਾਈਮ ਲੱਗਦਾ ਗਰਮ ਹੋਣ ਵਾਸਤੇ। ਮੈਂ ਇੱਧਰ ਤੁਹਾਨੂੰ ਰੂਮ ਵਿੱਚ ਲੈ ਕੇ ਆਈ ਹਾਂ ਅਤੇ ਪਤਾ ਨਹੀਂ ਮੈਂ ਕੀ ਗੱਲ ਕਰ ਰਹੀ ਹਾਂ। ਦੇਖੋ ਕਿੰਨਾ ਜ਼ਿਆਦਾ ਖਲਾਰਾ ਹੋਇਆ ਪਿਆ ਵਾ।
ਲਓ ਜੀ, ਆਟਾ ਗੁੰਨ ਕੇ ਜਿਹੜਾ ਹੈਗਾ ਮੈਂ ਆ ਗਈ ਹਾਂ ਜੀ ਰੂਮ ਦੇ ਵਿੱਚ। ਰੂਮ 'ਚ ਹੁਣ ਮੈਂ ਥੋੜ੍ਹੀ ਜਿਹੀ ਸਫਾਈ ਕਰੂੰਗੀ, ਬੈੱਡ ਸ਼ੀਟ ਚੇਂਜ ਕਰੂੰ, ਬੈੱਡ ਸ਼ੀਟ ਵਿਛਾਊਂਗੀ ਅਤੇ ਨਾਲ ਜਿਹੜਾ ਹੈਗਾ ਆਪਾਂ ਇੱਥੇ ਕੰਬਲ ਵਗੈਰਾ ਚੱਕਣ ਵਾਲੇ ਜਿਹੜੇ ਉਹ ਚੱਕ ਦੂੰਗੀ। ਅਤੇ ਸਰਦਾਰ ਜੀ ਇੱਧਰ ਸਾਈਡ 'ਤੇ ਮੰਜਾ ਡਾਹ ਲੈਂਦੇ ਹੁੰਦੇ ਨੇ, ਆਪਾਂ ਉਹ ਵੀ ਚੱਕ ਦਾਂਗੇ ਸਾਰਾ ਕੁਛ। ਅਤੇ ਹੈ ਨਾ ਕਾਫੀ ਸਵੇਰੇ ਸਵੇਰੇ ਵੇਲੇ ਕਾਫੀ ਜ਼ਿਆਦਾ ਕੰਮ ਹੋ ਜਾਂਦਾ। ਅੱਜ ਬੱਚਿਆਂ ਨੂੰ ਛੁੱਟੀ ਆ, ਕਿਉਂਕਿ ਅੱਜ ਹੈਗਾ ਜੀ ਸੰਡੇ ਦਾ ਦਿਨ। ਅਤੇ ਬਸ ਫਟਾਫਟ ਸੀਗਾ ਮੈਨੂੰ ਵੀ ਫਟਾਫਟ ਆਪਣਾ ਕੰਮ ਜਿਹੜਾ ਹੈਗਾ ਮੈਂ ਖਤਮ ਕਰਦਾ।
ਜਲਦੀ ਆ ਜਾ।
ਲਓ ਜੀ, ਨੀਚੇ ਦੀ ਜਿਹੜੀ ਹੈਗੀ ਰੂਮ ਦੀ ਸਫਾਈ ਕਰਨ ਤੋਂ ਬਾਅਦ ਮੈਂ ਆ ਗਈ ਸੀਗੀ ਉੱਪਰ, ਕੋਈ ਕੱਪੜੇ ਆਪਾਂ ਵਾਸ਼ ਕੀਤੇ ਸੀਗੇ ਸੁਬਾਹ ਅਤੇ ਬਸ ਉਹ ਪਾਉਣੇ ਸੀਗੇ। ਮੈਂ ਕਿਹਾ ਚਲੋ ਹੁਣ ਮੈਂ ਕੱਪੜੇ ਜਿਹੜੇ ਹੈਗੇ ਉੱਪਰ ਪਾ ਦੇਵਾਂ ਅਤੇ ਕੱਪੜੇ ਹੈ ਨਾ ਸੁੱਕ ਜਾਣਗੇ ਜਦੋਂ ਤੱਕ ਵਾਪਸ ਆਵਾਂਗੇ, ਕਿਉਂਕਿ ਫਟਾਫਟ ਸੀਗਾ। ਬਸ ਰੋਟੀ ਦਾ ਰਹਿ ਗਿਆ ਜੀ ਆਪਣਾ ਕੰਮ ਹੈ ਨਾ, ਫਿਰ ਝਾੜੂ ਝੂੜੂ ਕੱਢੂੰਗੀ। ਅਤੇ ਮੈਨੂੰ ਯਾਦ ਵੀ ਨਹੀਂ ਹੈਗਾ ਵੀ ਮੈਂ ਹੀ ਕੱਢਿਆ ਸੀ ਜਾਂ ਨਹੀਂ, ਸ਼ਾਇਦ ਮੈਂ ਨੂਰ ਨੂੰ ਕਹਿ ਤਾ ਸੀ, ਬਟ ਨੂਰ ਜਿਹੜੀ ਹੈਗੀ ਸੀ ਗਈ ਹੋਈ ਸੀਗੀ ਖੇਡਣ ਵਾਸਤੇ। ਠੀਕ ਹੈ ਜੀ।
ਲਓ ਜੀ, ਸਾਰੇ ਕੱਪੜੇ ਸੁੱਕਣੇ ਪਾ ਦਿੱਤੇ ਨੇ,
ਲੋਰ ਤੋਂ ਦੀ ਫਿਰ ਮੈਂ ਪਾ ਕੇ ਕੀ ਆਉਂਗੀ?
ਸਾਰੇ ਕੱਪੜੇ ਧੋਤੇ। ਮੈਨੂੰ ਨਹੀਂ ਪਤਾ, ਜਦੋਂ ਸੁੱਕ ਕੇ ਪਾ ਲਈ। ਹਜੇ ਤਾਂ ਟਾਈਮ ਪਿਆ, ਦਸ ਵਜੇ ਜਾਏਂਗੀ।
ਸੁੱਕ ਜਾਣਗੇ ਉਹ ਤਾਂ।
ਆਹੋ, ਆਰਾਮ ਨਾਲ ਸੁੱਕ ਜਾਣਗੇ, ਸੁੱਕੇ ਹੋਏ ਨੇਗੇ।
ਆ ਪਾ ਕੇ ਜਾਣੀ।
ਇਹ ਥੋੜ੍ਹਾ ਪਾ ਕੇ ਜਾਣੀ ਆ ਸਕੂਲ ਵਾਲੀ।
ਫਿਰ ਹੋਰ ਕਿਹੜੀ ਪਾ ਕੇ ਜਾਵਾਂ ਦੱਸਿਓ?
ਉਹ ਦੇਖ ਪਰਾਂ ਧੋਤੀਆਂ ਪਈਆਂ, ਐਸੇ ਧੋਤੀ ਹੋਈ ਇੱਕ ਤੇਰੀ ਲੋਅਰ, ਉਹੀ ਸੂਟ ਨਾਲ ਦੀ ਆਹ ਥੱਲੇ ਹੋਊਗੀ।
ਵਧੀਆ ਨਹੀਂ ਆ ਗਈ ਉਹ, ਆ ਪਾ ਕੇ ਜਾਊਂਗੀ।
ਕਰ ਲੈ ਇਹਨੂੰ ਵੀ ਖਰਾਬ।
ਕੁਛ ਨਹੀਂ ਹੁੰਦਾ।
ਕੁਛ ਕੱਪੜੇ ਆਪਾਂ ਇੱਧਰ ਪਾ ਦੇ, ਠੀਕ ਆ। ਪੱਗਾਂ ਧੋਤੀਆਂ ਸੀ ਸਰਦਾਰ ਜੀ ਦੇ, ਦੋ ਪੱਗਾਂ ਸੀ, ਦੋ ਚਾਦਰਾਂ ਸੀ ਜੀ। ਕੱਲ੍ਹ ਆਪਾਂ ਬੈੱਡ ਸ਼ੀਟ ਚੇਂਜ ਕੀਤੀਆਂ ਸੀਗੀਆਂ। ਬਾਕੀ ਬੱਚਿਆਂ ਦੇ ਕੱਪੜੇ, ਕਿਉਂਕਿ ਨਾ ਮੌਸਮ ਖਰਾਬ ਹੋਣ ਕਰਕੇ ਕੱਪੜੇ ਧੋਤੇ ਨਹੀਂ ਗਏ ਫਰੈਂਡਸ ਦੋ ਦਿਨਾਂ ਦੇ, ਦੋ ਦਿਨ ਹੋ ਗਏ ਸੀਗੇ, ਅੱਜ ਤੀਜਾ ਦਿਨ ਆ ਅਤੇ ਆਪਾਂ ਕੱਪੜੇ ਧੋ ਦਿੱਤੇ ਨੇ, ਠੀਕ ਆ ਜੀ ਸਾਰੇ।
ਟੀ ਸ਼ਰਟ ਕਿਹੜੀ ਪਾ ਕੇ ਜਾਵਾਂ?
ਅਤੇ ਨੀਚੇ ਆਪਣੀ ਸਬਜ਼ੀ ਵਗੈਰਾ, ਸਬਜ਼ੀ ਬਣ ਗਈ, ਆਟਾ ਗੁੰਨਿਆ ਹੀ ਸੀਗੀ ਮੈਂ ਅਤੇ ਹੁਣ ਮੈਂ ਰੋਟੀ ਬਣਾਉਂਗੀ ਜੀ। ਆਪਾਂ ਚੱਲਦੇ ਹਾਂ ਥੱਲੇ।
ਆਹ ਕਿਹੜੀ ਟੀ ਸ਼ਰਟ ਪਾ ਕੇ ਜਾਵਾਂ?
ਹਾਂਜੀ ਫਰੈਂਡਸ, ਰੋਟੀ ਰੋਟੀ ਬਣਾ ਲਈਏ, ਖਾ ਲਈਏ ਅਤੇ ਕਰ ਦਈਏ ਝਾੜੂ ਪੋਚਾ ਫਟਾਫਟ, ਕਿਉਂਕਿ ਹੁਣ ਸਾਡਾ ਟਾਈਮ ਨਹੀਂ ਹੈਗਾ, ਕਿਉਂਕਿ ਜਲਦੀ ਜਲਦੀ ਤਿਆਰ ਹੋ ਕੇ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ। ਜਾਵਾਂਗੇ ਜੀ ਆਪਾਂ ਆਪਣੀ ਨਣਦ ਨੂੰ, ਆਹ ਵਾਲਾ ਮੇਰੀ ਨਣਦ ਨੂੰ ਅੱਜ ਸੰਧਾਰਾ ਦੇਣ ਵਾਸਤੇ, ਠੀਕ ਆ ਜੀ।
ਬਲੂ ਲੋਰ ਨਾਲ।
ਫਿਰ ਤੁਹਾਨੂੰ ਮਿਲਦੇ ਹਾਂ ਜੀ, ਆਪਾਂ ਕੰਮ ਕੁਮ ਖਤਮ ਕਰ ਲਈਏ ਸਾਰੇ। ਹਾਂਜੀ ਫਰੈਂਡਸ, ਤੇ ਆਪਾਂ ਹੋ ਗਏ ਹਾਂ ਤਿਆਰ, ਕੰਮ ਕੁਮ ਕਰ ਲਏ ਖਤਮ, ਠੀਕ ਆ, ਰੈਡੀ ਹੋ ਗਏ ਆਪਾਂ। ਤੇ ਨੂਰ ਨਹੀਂ ਜਾਊਗੀ, ਕਿਉਂਕਿ ਨਾ ਪਹਿਲਾਂ ਹੈਗਾ ਸੀ ਵੀ ਨੂਰ ਜਾਊਗੀ, ਕਿਉਂਕਿ ਨਾ ਨੂਰ ਪ੍ਰੈਕਟਿਸ ਕਰਨ ਗਈ ਆ, ਪੰਦਰਾਂ ਅਗਸਤ ਕਰਕੇ ਨਾ ਸਕੂਲ 'ਚ ਲੱਗੀ ਆ। ਤੇ ਇੱਧਰ ਸਰਦਾਰ ਜੀ ਵੀ ਰੈਡੀ ਹੋ ਗਏ ਨੇ ਤੇ ਚੱਲਦੇ ਆਪਾਂ ਆਪਣੀ ਨਣਦ ਦੇ ਘਰੇ, ਠੀਕ ਹੈ ਜੀ। ਤੇ ਦੱਸਿਓ ਕਿਸ ਤਰ੍ਹਾਂ ਲੱਗਾ ਆਪਾਂ ਇਹ ਵਾਲਾ ਸੂਟ ਰੈਡੀ ਕੀਤਾ ਹੋਇਆ, ਇਸ ਨਾਲ ਲੈਸ ਡਿਜ਼ਾਈਨ ਕਰਕੇ ਤੇ ਉੱਤੇ ਦਿਖਾਇਆ ਸੀ ਨਾ ਵਰਕ ਸਲਵਾਰ ਤੇ। ਜੇ ਨੂਰ ਹੁੰਦੀ ਤਾਂ ਮੈਂ ਬੈਕ ਕੈਮਰਾ ਦਿਖਾ ਦਿੰਦੀ, ਨੂਰ ਹੈ ਨਹੀਂ ਗੀ। ਬਾਕੀ ਦੇਖਦੇ ਹਾਂ ਸਰਦਾਰ ਜੀ ਨੂੰ ਪੁੱਛਣ ਜੇ ਬੈਕ ਕੈਮਰਾ ਤੇ ਮੇਰਾ ਸੂਟ ਦਿਖਾਉਣ। ਠੀਕ ਹੈ ਜੀ, ਚੱਲਦੇ ਹਾਂ ਆਪਾਂ। ਤੇ ਇਹ ਵਾਲੇ ਏਅਰਿੰਗਸ ਪਾਏ ਨੇ ਮਹਿੰਦੀ ਸ਼ੇਡ ਦੇ ਆਪਾਂ ਨਾਲ ਦੇ ਸੂਟ ਨਾਲ ਦੇ। ਚਲੋ ਜੀ, ਚੱਲਦੇ ਹਾਂ, ਠੀਕ ਹੈ ਜੀ। ਪ੍ਰਿੰਟ ਸੂਟ ਹੈ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਲੈਸ ਦੇ ਨਾਲ ਵਰਕ ਕੀਤਾ, ਬਾਹਾਂ ਕੁਛ ਇਸ ਤਰ੍ਹਾਂ ਦੀਆਂ ਬਣਾਈਆਂ ਨੇ ਆਪਾਂ, ਠੀਕ ਆ। ਤੇ ਸਲਵਾਰ ਤੇ ਵਰਕ ਸੀਗਾ ਤੇ ਟਾਈ ਐਂਡ ਡਾਈ ਦਾ ਦੁਪੱਟਾ ਇਹਦੇ ਨਾਲ। ਦੇਖਿਓ ਤੁਸੀਂ, ਦੱਸਿਓ ਕਿਸ ਤਰ੍ਹਾਂ ਦਾ ਲੱਗਿਆ ਜੀ ਮੇਰਾ ਸੂਟ, ਠੀਕ ਹੈ ਜੀ। ਚਲੋ ਆਪਾਂ ਚੱਲਦੇ ਹਾਂ, ਫਿਰ ਤੁਹਾਨੂੰ ਮਿਲਦੇ ਹਾਂ ਆਪਾਂ ਦੀਦੀ ਦੇ ਘਰੇ ਜਾ ਕੇ ਮਿਲਾਂਗੇ ਆਪਾਂ, ਠੀਕ ਹੈ ਜੀ।
ਜਦੋਂ ਸਾਡੇ ਮੰਮਾ ਜਦੋਂ ਸਾਡੇ ਉਹ ਹੁੰਦੇ ਸੀਗੇ ਜਦੋਂ
ਬਾਹਰ ਨਾਲ ਜੀ ਪਾ ਦੇ, ਇਹ ਜੀ ਪਾ ਦੇ, ਹੋਰ ਪਾ ਦੇ ਮਾਮਾ ਨੂੰ ਪਾਣੀ।
ਲਓ ਜੀ, ਪਹੁੰਚ ਗਏ ਜੀ ਆਪਾਂ ਦੀਦੀ ਕੇ ਘਰੇ ਤੇ ਚਾਹ ਮਤਲਬ ਪਾਣੀ ਵਗੈਰਾ ਪੀ ਰਹੇ ਹਾਂ ਜੀ ਹਲੇ ਤਾਂ। ਫਿਰ ਉਸ ਤੋਂ ਬਾਅਦ ਪੀਵਾਂਗੇ ਜੀ ਚਾਹ ਵਗੈਰਾ, ਬੈਠ ਕੇ ਕਰਾਂਗੇ ਜੀ ਗੱਲਾਂ ਬਾਤਾਂ। ਲਓ ਜੀ, ਚਾਹ ਚੂਹ ਪੀਣ ਤੋਂ ਬਾਅਦ ਕਾਫੀ ਟਾਈਮ ਘੰਟੇ ਵਾਂਗੂ ਬੈਠੇ ਰਹੇ ਜੀ। ਫਿਰ ਉਸ ਤੋਂ ਬਾਅਦ ਦੀਦੀ ਨੇ ਮੰਗਵਾ ਲਏ ਸੀ ਜੀ ਸਮੋਸੇ ਵਗੈਰਾ, ਠੀਕ ਆ ਜੀ। ਅਤੇ ਬਸ ਆਪਾਂ ਫਿਰ ਉਹ ਇੰਜੋਏ ਕੀਤੇ।
ਹਾਂਜੀ, ਆਪਾਂ ਨੂੰ ਹੋ ਗਏ ਦਸ ਕੁ ਮਿੰਟ ਆਇਆਂ ਨੂੰ, ਠੀਕ ਹੈ ਜੀ। ਤੇ ਦੀਦੀ ਕੇ ਘਰੋਂ ਆ ਗਏ ਆਪਾਂ ਤੇ ਹੁਣ ਆਪਾਂ ਜਾਵਾਂਗੇ ਜੀ ਧਨੌਲੇ, ਕਿਉਂਕਿ ਮੰਮੀ ਦਾ ਬ੍ਰਦਰ ਨੇ ਆਉਣਾ ਗਾ ਅੱਜ। ਤੇ ਦੋ ਤਿੰਨ ਦਿਨਾਂ ਤੋਂ ਫੋਨ ਕਰ ਰਹੇ ਸੀ, ਆ ਜਾਓ ਆ ਜਾਓ। ਚਲੋ ਮੈਂ ਕਿਹਾ ਵੀ ਫਿਰ ਸਰਦਾਰ ਜੀ ਨੂੰ ਛੁੱਟੀ ਹੈ, ਬੱਚਿਆਂ ਨੂੰ ਵੀ ਛੁੱਟੀ ਹੈ, ਚਲੋ ਜਾ ਆਉਂਦੇ ਹਾਂ। ਤੇ ਚਲੋ ਜੀ, ਹੁਣ ਆਪਾਂ ਧਨੌਲੇ ਚੱਲਦੇ ਹਾਂ। ਤੇ ਮੈਂ ਨਾ ਕਿਚਨ 'ਚ ਕੀ ਕਰਨ ਆਈ ਸੀਗੀ, ਭੁੱਲ ਗਈ ਕੀ ਕਰਨ ਆਈ ਸੀ ਕਿਚਨ 'ਚ। ਕੁਛ ਲੈਣ ਆਈ ਸੀ ਸ਼ਾਇਦ ਮੈਂ, ਪਤਾ ਨਹੀਂ ਪਾਣੀ ਲੈਣ ਆਈ ਸੀ। ਹਾਂ, ਮੈਂ ਸਾਗ ਲੈਣ ਆਈ ਸੀ, ਕਿਉਂਕਿ ਆਪਾਂ ਸਾਗ ਬਣਾਇਆ ਸੀ ਨਾ ਜਿਹੜਾ, ਮੰਮੀ ਮਤਲਬ ਕਿ ਮੰਮੀ ਨੂੰ ਲੈ ਜਾਂਦੇ ਹਾਂ ਆਪਾਂ ਸਾਗ ਤੇ ਮੰਮੀ ਹੁਣੀ ਖਾ ਲੈਣਗੇ, ਠੀਕ ਹੈ ਜੀ। ਚਲੋ ਜੀ, ਆਪਾਂ ਹੁਣ ਧਨੌਲੇ ਜਾ ਕੇ ਮਿਲਦੇ ਹਾਂ। ਬਾਹਰ ਮੌਸਮ ਵੀ ਬਹੁਤ ਜ਼ਿਆਦਾ ਹੋਇਆ ਪਿਆ ਵਾ, ਕਿਤੇ ਬਾਰਿਸ਼ ਨਾ ਆ ਜਾਏ, ਹੈ ਨਾ। ਬੱਦਲ ਵਾਲਾ ਮੌਸਮ ਹੋ ਗਿਆ ਪੂਰਾ, ਮੀਂਹ ਘੁਲਿਆ ਪਿਆ, ਬੱਦਲ ਘੁਲਿਆ ਪਿਆ। ਇੱਧਰ ਪਹਿਲਾਂ ਆ ਕੇ ਗਿਆ ਛੜਾਕਾ, ਉੱਧਰ ਨਹੀਂ ਸੀਗਾ ਜਦੋਂ ਦੀਦੀ ਕੇ ਘਰੇ ਸੀਗੇ ਆਪਾਂ। ਤੇ ਚਲੋ ਜੀ, ਆਪਾਂ ਹੁਣ ਚੱਲਦੇ ਹਾਂ ਫਿਰ, ਠੀਕ ਹੈ ਜੀ, ਧਨੌਲੇ ਜਾ ਕੇ ਮਿਲਾਂਗੇ ਤੁਹਾਨੂੰ। ਹਾਂਜੀ, ਪਹੁੰਚ ਗਏ ਜੀ ਆਪਾਂ ਘਰੇ ਧਨੌਲੇ, ਠੀਕ ਹੈ ਜੀ। ਤੇ ਮੰਮੀ ਹੁਣੀ ਜੋ ਆ ਦੇ ਸਾਡਾ ਜੈਕੀ, ਜੈਕੀ ਨੂੰ ਮਿਲ ਲਓ। ਜੈਕੀ ਕਿੱਧਰ ਗਏ?
ਜੋਨੇ।
ਹੁਣ ਮਿਲੂ ਮੰਮੀ ਸਮਾਰ ਕੇ। ਕਿੱਧਰ ਗਏ ਤੇਰੇ ਡੈਡੀ ਨੂੰ ਬੁਲਾ ਲਾ। ਤਰਨ ਨੇ ਨਹੀਂ ਹੁਣ ਇਹਦਾ ਖੜਾ ਛੱਡਣਾ ਬਸ। ਥੱਲੇ ਤਾਂ ਥੱਲੇ
ਕੱਪੜੇ ਸਾਰੇ ਲਾ ਨਾਲ।
ਥੱਲੇ ਧਰ ਲਾ,
ਆ ਮੈਂ ਲਾਇਆ
ਥੱਲੇ ਖੇਡ ਲਾ।
ਆ ਸਾਰੇ ਬਾਲ ਨਾਲ ਲਾ ਕੱਢ ਦੇ।
ਉਹਲਾ ਵੀ ਹੈਗਾ, ਉਹਲਾ ਵੀ ਹੈਗਾ।
ਹੈ ਕਿਹੜਾ?
ਦੋ ਦੋ।
ਹਾਂਜੀ, ਆਪਣੀ ਹੁਣ ਵਾਪਸੀ ਹੋ ਗਈ। ਕੱਲ੍ਹ ਦਾ ਕੋਈ ਵਲੌਗ ਨਹੀਂ ਬਣਾਇਆ, ਬਸ ਆ ਕੇ ਬਣਾਇਆ ਸੀ ਜੀ। ਤੇ ਬ੍ਰਦਰ ਆ ਗਿਆ ਸੀ, ਉਹ ਕੰਮ ਗਿਆ ਹੋਇਆ ਹੈਗਾ। ਤੇ ਹੁਣ ਆਪਾਂ ਘਰੇ ਚੱਲਦੇ ਹਾਂ, ਠੀਕ ਆ ਜੀ। ਘਰੇ ਆ ਕੇ ਤੁਹਾਨੂੰ ਮਿਲਦੇ ਹਾਂ।
ਨਾ ਕਰਿਓ।
ਤੇ ਬਸ ਘਰੇ ਆ ਕੇ ਵਲੌਗ the and ਵੀ ਆਪਾਂ ਇੱਥੇ ਹੀ ਕਰਾਂਗੇ ਜੀ, ਠੀਕ ਆ।
ਓ ਓ ਓ।
ਚਲੋ ਜੀ, ਫਿਰ ਮਿਲਦੇ ਹਾਂ ਕਿਸੇ ਨੈਕਸਟ ਵਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਠੀਕ ਆ ਜੀ, ਜੇ ਵਲੌਗ ਚੰਗੇ ਲੱਗਦੇ ਨੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਠੀਕ ਆ। ਓਕੇ ਜੀ, ਬਾਏ ਬਾਏ, thank you.